ਬੁੜੀਆਂ ਦੀਆਂ ਗੁੱਤਾਂ ਪੱਟੀਆਂ ਗਈਆਂ, ਜੇਲ੍ਹਾਂ 'ਚ ਗਏ ਨੇ, ਬੰਦਿਆਂ ਦੇ ਡਾਂਗਾਂ ਵੱਜੀਆਂ, ਕਿਸੇ ਦਾ ਗਿੱਟਾ ਟੁੱਟ ਗਿਆ, ਇੱਕ ਬੰਦੇ ਦੀ ਅੱਖ ਤੇ ਵੀ ਨੁਕਸਾਨ ਹੋਇਆ। ਬਾਕੀ ਅਜੇ ਪੂਰੇ ਨੁਕਸਾਨ ਬਾਰੇ ਸਾਡਾ ਜਾਇਜ਼ਾ ਨਹੀਂ ਬਣਿਆ।
ਦੂਜਾ
ਉਸ ਹਾਲਤ 'ਚ ਲਿਆ ਕੇ ਖੜ੍ਹਾ ਕੀਤਾ ਜਿਹਦੇ ਕਰਕੇ ਸਾਡੀ ਮਜਬੂਰੀ ਹਾਲਤ ਦੇ ਵਿੱਚ ਸਾਨੂੰ ਅੱਗੇ ਵਧਣਾ ਪਿਆ।
ਕਿਸਾਨਾਂ ਦੇ ਉੱਤੇ ਹੋਏ ਲਾਠੀ ਚਾਰਜ ਦੀ ਕੜੀ ਨਿੰਦਾ ਕਰਦੇ ਹੋਏ ਉਗਰਾਹਾਂ ਨੇ ਸਰਕਾਰ ਨੂੰ ਲਲਕਾਰਿਆ ਹੈ ਕਿ ਇਸ ਤਰ੍ਹਾਂ ਦੇ ਨਾਲ ਇੱਕ ਪਾਸੇ ਤਾਂ ਸਰਕਾਰ ਗੱਲਬਾਤ ਕਰਨ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਸੰਘਰਸ਼ ਕਰ ਰਹੇ ਕਿਸਾਨਾਂ ਤੇ ਕੇਸ ਦਰਜ ਕਰਦੀ ਹੈ, ਜੋ ਕਿ ਬਹੁਤ ਦੁਖਦਾਈ ਹੈ। ਉਹਨਾਂ ਨੇ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਤੱਕ ਦੀ ਸਭ ਤੋਂ ਨਿਕੰਮੀ ਸਰਕਾਰ ਕਹਿ ਦਿੱਤਾ। ਜ਼ਰਾ ਵੇਖੋ ਹੋਰ ਕੀ ਕੁਝ ਕਹਿ ਰਹੇ ਨੇ Joginder Singh Ugrahan.
ਜਿਹੜਾ ਲਾਠੀਚਾਰਜ ਹੋਇਆ ਬਹੁਤ ਛੋਟੀ ਗੱਲ 'ਤੇ ਹੋਇਆ। ਸਾਨੂੰ ਇਸ ਗੱਲ 'ਤੇ ਬਹੁਤ ਅਫਸੋਸ ਹੈ ਵੀ ਉਹ ਉਸ ਹਾਲਤ ਦੇ ਵਿੱਚ ਸਾਨੂੰ ਇਹਨਾਂ ਨੇ ਲਿਆ ਕੇ ਖੜ੍ਹਾ ਕਰਤਾ, ਕਿਉਂਕਿ ਬਹੁਤ ਛੋਟੀ ਗੱਲ ਸੀ, ਇਹ ਮੰਨੀ ਜਾ ਸਕਦੀ ਸੀ। ਉਸ ਹਾਲਤ 'ਚ ਲਿਆ ਕੇ ਖੜ੍ਹਾ ਕੀਤਾ ਜਿਹਦੇ ਕਰਕੇ ਸਾਡੀ ਮਜਬੂਰੀ ਹਾਲਤ ਦੇ ਵਿੱਚ ਸਾਨੂੰ ਅੱਗੇ ਵਧਣਾ ਪਿਆ। ਅਸੀਂ ਇੰਨੀ ਵੀ ਛੋਟ ਦਿੱਤੀ ਵੀ ਅਸੀਂ ਬਠਿੰਡੇ ਦੇ ਸੈਕਟਰੀਏਟ ਤੋਂ ਸੈਕਟਰੀਏਟ ਤੋਂ ਪੱਚੀ ਕਿਲੋਮੀਟਰ ਪਿੱਛੇ ਇਕੱਠੇ ਹੋਣ ਦਾ ਫੈਸਲਾ ਕੀਤਾ ਸੀ, ਜਿਹਦੇ ਕਰਕੇ ਅਸੀਂ ਸਮਾਂ ਦਿੱਤਾ ਸੀ ਵੀ ਤੁਸੀਂ ਸੋਚੋ ਆਪਦਾ ਤੇ ਸੈਲਫ ਕਰੋ, ਪਰ ਇਹਨਾਂ ਨੇ ਉਹ ਵੀ ਨਾ ਮਨਜ਼ੂਰ ਕਰਕੇ ਜਿਹਨੇ ਘਰਾਂ ਚੋਂ ਬੰਦ ਨਿਕਲਣ ਤੋਂ ਪਹਿਲਾਂ ਰੇਡਾਂ ਕਰਕੇ ਬੰਦ ਕਰਕੇ ਤੇ ਜ਼ਿਲ੍ਹਿਆਂ ਦੇ ਵਿੱਚ ਪੁਲਿਸਾਂ ਫੋਰਸਾਂ ਲਾ ਕੇ ਰੋਕਣ ਦੀ ਜਿਹੜੀ ਘਟਨਾ ਕੀਤੀ ਹੈ, ਉਹਦੇ ਵਿੱਚੋਂ ਜਿਹੜੀ ਕੱਲ੍ਹ ਜਿਹੜੀ ਲਾਠੀਚਾਰਜ ਉਹ ਕਾਰਨ ਬਣਿਆ ਉਹਦਾ। ਅਤੇ ਦੂਜੀ ਜਿਹੜੀ ਗੱਲ ਹੈਗੀ ਅਗਲਾ ਪ੍ਰੋਗਰਾਮ ਜਿਹੜਾ ਬਣਿਆ ਹੋਇਆ ਉਹ ਉਹਦੇ 'ਚ ਇਹ ਸੀ ਵੀ ਸਾਡੀ ਪਹਿਲਾਂ ਤੈਅ ਹੋ ਗਈ ਸੀ ਵੀ ਅਸੀਂ ਉਹ ਸਮਾਂ ਮੰਗਦੇ ਸੀ ਕੁਛ, ਜਿਹਦੇ ਕਰਕੇ ਸਾਡਾ ਅਸੀਂ ਅੜੇ ਸੀ, ਅਸੀਂ ਤਿੰਨ ਦਿਨ ਦੇ ਵਿੱਚ ਇਹ ਮਸਲੇ ਦਾ ਹੱਲ ਕਰੋ, ਉਹ ਕੁਝ ਦਿਨ ਵੱਧ ਮੰਗਦੇ ਸੀ, ਜਿਹਦੇ ਕਰਕੇ ਅੱਜ ਅਸੀਂ ਵਿਚਾਰ ਚਰਚਾ ਕੀਤੀ ਹੈ ਵੀ ਐਪਲੀਕੇਸ਼ਨ ਨੂੰ ਉਹਨਾਂ ਨੇ ਕਿਹਾ ਸੀ ਵੀ ਲਵਾਓ ਐਪਲੀਕੇਸ਼ਨ, ਅਸੀਂ ਥਾਣੇ ਥਾਣੇ ਦੇ ਦਿੱਤੀ ਹੈ ਅਤੇ ਉਹਦੇ ਕਰਕੇ ਅਸੀਂ ਉਹਨਾਂ ਨੂੰ ਚੌਦਾਂ ਤਰੀਕ ਤੱਕ ਦਾ ਅਸੀਂ ਦੇਖਿਆ ਵੀ ਸਮਾਂ ਦੇਵਾਂਗੇ, ਫਿਰ ਅਸੀਂ ਪੰਜ ਮੈਂਬਰੀ ਬਿਠਾ ਕੇ ਅਗਲੇ ਐਕਸ਼ਨ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਚੌਦਾਂ ਤਰੀਕ ਨੂੰ ਅਗਲਾ ਐਕਸ਼ਨ,
ਕਿਹੜੇ ਕਿਹੜੇ ਬੰਦੇ ਸੀਗੇ ਉਹਦੇ ਵਿੱਚ ਜਿਹਨੇ ਅਹ, ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕੌਣ ਕੌਣ ਸੀ ਉਹ?
ਚੌਦਾਂ ਨੂੰ ਤੈਅ ਕਰਾਂਗੇ ਜੀ।
ਅਸੀਂ ਜਦੋਂ ਗੱਲ ਕੀਤੀ ਹੈ ਜੀ, ਉਹਦੇ ਵਿੱਚ ਏ ਡੀ ਜੀ ਪੀ ਇੰਟੈਲੀਜੈਂਸੀ ਅਤੇ ਡੀ ਸੀ ਬਠਿੰਡਾ, ਐਸ ਐਸ ਪੀ ਬਠਿੰਡਾ ਅਤੇ ਇੰਟੈਲੀਜੈਂਸ ਦੇ ਡੀ ਐਸ ਪੀ ਗੁਰਪ੍ਰੀਤ ਸਿੰਘ,
ਚੌਦਾਂ ਨੂੰ ਚੌਦਾਂ ਨੂੰ ਜਿਹੜਾ
ਉਹ ਟੈਲੀ ਉਹ ਟੈਲੀ
ਮੈਂ ਤੇ ਝੰਡਾ।
ਚੌਦਾਂ ਨੂੰ ਜਿਹੜਾ ਐਲਾਨ ਹੋਣਾ ਹੈ, ਉਹ ਮੌਕੇ ਦਾ ਐਲਾਨ ਹੋਊਗਾ ਜਾਂ ਕੋਈ ਅੱਗੇ
ਨਹੀਂ ਪੁਲਿਸ ਦਾ, ਪੁਲਿਸ ਦਾ
ਐਸਐਸਪੀ ਦਾ ਰੀਡਰ ਹੈ ਉਹ।
ਟਾਈਮ ਰੱਖਿਆ ਜਾਊਗਾ?
ਹਾਂਜੀ,
ਐਸਐਸਪੀ ਦਾ ਰੀਡਰ ਹੈ।
ਚੌਦਾਂ ਨੂੰ ਜਿਹੜਾ ਐਲਾਨ ਕਰੋਗੇ, ਉਹ ਮੌਕੇ ਦਾ ਐਲਾਨ ਹੋਣਾ ਜਾਂ ਅੱਗੇ ਕੋਈ ਟਾਈਮ ਰੱਖਿਆ ਜਾਊਗਾ?
ਇਹ ਤਾਂ ਉੱਥੇ ਵਿਚਾਰਾਂਗੇ ਨਾ। ਹੁਣ ਹੁਣ ਤਾਂ ਸਰਕਾਰ ਦਾ ਰਵੱਈਆ ਕੀ ਆਉਂਦਾ, ਸਰਕਾਰ ਦੇ ਰਵੱਈਏ ਨੂੰ ਦੇਖ ਕੇ ਉਹ ਤਾਂ ਐਕਸ਼ਨ ਹੋਣਾ।
ਉੱਥੇ ਵਿਚਾਰਾਂਗੇ ਨਾ ਜੀ ਮੀਟਿੰਗ ਦੇ ਵਿੱਚ। ਉਦੋਂ ਤਾਂ ਅਸੀਂ ਜਦੋਂ ਜੇ ਰਵੱਈਏ ਦੇ ਉੱਤੇ ਸਾਨੂੰ ਅਸੀਂ ਜਦੋਂ ਤੁਹਾਡੀ ਪ੍ਰੈਸ ਕਾਨਫਰੰਸ ਉਹਦੀ ਬਣਾਵਾਂਗੇ, ਅਸੀਂ ਕੋਈ ਨਵਾਂ ਐਕਸ਼ਨ ਦੇਵਾਂਗੇ।
ਜੇ ਉਹ ਚੌਦਾਂ ਤੱਕ ਹੱਲ ਕਰਦਾ ਤਾਂ ਫਿਰ ਉਹ ਜਿਹਾ ਹੋਊਗਾ,
ਅ,
ਜਿਹੜਾ ਧਰਨੇ ਦੌਰਾਨ
ਜੇ ਚੌਦਾਂ ਤੱਕ ਹੱਲ ਨਹੀਂ ਕਰਦੇ ਫਿਰ ਉਹ ਜਿਹਾ ਸੋਚਿਆ ਜਾਊਗਾ।
ਜਿਹੜੇ ਧਰਨੇ ਦੌਰਾਨ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਕਿਸਾਨਾਂ ਦੀਆਂ, ਲਾਠੀਚਾਰਜ ਵੀ ਕੀਤਾ ਗਿਆ ਗਾ, ਗੋਲੇ ਵੀ ਸੁੱਟੇ ਗਏ, ਕਿਵੇਂ ਦੇਖ ਰਹੇ ਪੰਜਾਬ ਦੇ ਅੰਦਰ ਕਿਸਾਨਾਂ ਤੇ ਇਹ ਜਿਹਾ ਹੋਣਾ?
ਇਹ ਤਾਂ ਜੀ ਮੁੱਖ ਮੰਤਰੀ ਜਵਾਬ ਦੇ ਸਕਦੇ ਨੇ ਕਿ ਜਿਹੜਾ ਕਹਿੰਦਾ ਸੀ, ਸਾਨੂੰ ਐ ਲੱਗਿਆ ਜਿਹੜਾ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਉਹ 'ਚ ਸਾਨੂੰ ਤਾਂ ਐ ਲੱਗਿਆ ਵੀ ਇਹ ਸਮੱਸਿਆਵਾਂ ਦਾ ਹੱਲ ਕੱਢੂਗਾ, ਪਰ ਸਾਨੂੰ ਤਾਂ ਹਾਂ ਹੁਣ ਪਤਾ ਲੱਗਿਆ ਵੀ ਆਹ ਹੱਲ ਸੀ ਇਹਦੇ ਕੋਲੇ, ਵੀ ਡਾਂਗਾਂ ਨਾਲ ਮੈਂ ਤੁਹਾਨੂੰ ਜਿੱਥੇ ਤੁਹਾਡੇ ਸਿਰ ਪਾੜ ਦੂੰ ਜੇ ਤੁਸੀਂ ਬਾਹਰ ਨਿਕਲਿਓ।
ਇਹ ਤਾਂ ਦੂ ਇਹ ਤਾਂ ਦੂਜੀ ਵਾਰ ਡਿੱਗ ਪਏ ਜੀ ਸਾਡੇ ਤੇ।
ਪਿਛਲੇ ਸਾਲ ਵੀ ਤਿੰਨ ਮਾਰਚ ਨੂੰ ਹੋਈ ਸੀ ਨਾ, ਸਾਨੂੰ ਜਾਣ ਨਹੀਂ ਦਿੱਤਾ ਪੰਜ ਮਾਰਚ ਨੂੰ।
ਇਹ ਸਰਕਾਰ
ਇਸ
ਨਹੀਂ ਨਹੀਂ, ਉਦੋਂ ਪਹਿਲਾਂ ਆ ਜਿਹੜੀ ਭਾਰਤ, ਇੱਕ ਮਿੰਟ ਜੀ, ਭਾਰਤਮਾਲਾ ਜਿਹੜੀ ਦੁੰਨੇ ਵਾਲੇ, ਪਿਛਲੇ ਨੂੰ ਬਹੱਤਰ ਲੱਖ ਮਿਲਿਆ, ਮੂਹਰਲੇ ਨੂੰ ਬਹੱਤਰ ਮਿਲ ਗਿਆ, ਵਿਚਾਲੇ ਤਿੰਨ ਪਿੰਡ ਰਹਿ ਗਏ।
ਦੀ ਅੜੀ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਹ ਚੀਜ਼ ਮੰਗ ਕਰ ਰਹੇ ਹੋ।
ਜਦੋਂ ਡੀਸੀ ਨੂੰ ਮਿਲੇ, ਉਹ ਕਹਿੰਦਾ ਜੀ ਕੋਈ ਮਤਲਬ ਨਹੀਂ ਇਹਨਾਂ ਦਾ, ਤੁਸੀਂ ਦਬਾਅ ਪਾ ਪਾ ਕੇ ਲੈ ਜਾਂਦੇ, ਮੂਹਰੇ ਲੈ ਲੈ, ਮਗਰ ਲੈ ਲੈ। ਉੱਥੇ ਭੇੜ ਹੋਇਆ ਆ, ਜਿਹੜੇ ਭੁੱਲਰ ਸਾਹਿਬ ਜੀ ਅੰਦਰ ਬੈਠੇ ਆ, ਉਹ ਕਹਿੰਦੇ ਸੀ ਹੈਂ ਆਹੋ, ਉਹ ਕਹਿੰਦੇ ਸੀ ਉੱਥੇ ਮਤਲਬ ਅਥਰੂ ਗੈਸ ਵੀ ਡਿੱਗੂਗਾ, ਗੋਲੇ ਵੀ ਚੱਲਣਗੇ, ਲਾਠੀਚਾਰਜ ਵੀ ਹੋਊ।
ਹਰਚਰਨ ਹਰਚਰਨ ਭੁੱਲਰ।
ਉਹ ਸਾਰਾ ਕੁਝ ਕਰਿਆ ਸੀ, ਇਹਦੇ ਬਾਵਜੂਦ ਸਾਰਾ ਝੱਲ ਕੇ ਉੱਤੋਂ ਦੀ ਰਹੇ। ਅਗਲੇ ਦਿਨ ਜਸਕਰਨ ਜੀ ਵੀ ਜਾ ਵੜੇ, ਇਹਨਾਂ ਦਾ ਨਰਿੰਦਰ ਭਗਤ ਪਰ ਵੀ ਜਾ ਵੜੇ, ਉਹ ਡੀਸੀ ਵੀ ਬਹਿ ਗਿਆ ਉੱਥੇ, ਐਸਐਸਪੀ ਵਿੱਚ ਸੀ। ਅਗਲੇ ਦਿਨ ਮਸਲਾ ਕਿਉਂ ਹੱਲ ਕਰਤਾ ਵੀ?
ਹਾਂਜੀ ਹਾਂਜੀ
ਕੀ ਲੱਗਦਾ ਹੈ ਕਿ ਇਹ ਟਾਈਮ ਸਰਕਾਰ ਜੋ ਦੇ ਰਹੀ ਹੈ ਕਿ ਲਾਰੇ ਲਾ ਰਹੀ ਹੈ ਜਾਂ ਕੋਈ ਟਾਈਮ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
ਦੇਖੋ ਸ਼ੀਸ਼ਾ, ਐਂ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਈ ਵਾਰ ਵਾਅਦੇ ਕਰਕੇ ਸਰਕਾਰਾਂ ਮੁੱਕਰਦੀਆਂ ਰਹੀਆਂ ਨੇ। ਪਹਿਲਾਂ ਪ੍ਰਸ਼ਾਸਨ ਸਾਡੇ ਨਾਲ ਵਾਅਦਾ ਕਰਕੇ ਮੁੱਕ ਰਹੀ ਹੈ ਅਤੇ ਫਿਰ ਭਰੋਸਾ ਤਾਂ ਕਰਨਾ ਤੋਂ ਬਗੈਰ ਅਗਾਂਹ ਗੱਲ ਨਹੀਂ ਨਾ ਚੱਲਦੀ। ਫਿਰ ਸਾਡੇ ਨੂੰ ਲੋਕ ਕਹਿਣਗੇ ਵੀ ਇਹ ਤਿੱਖੇ ਨੇ, ਇਹ ਤੇਜ਼ ਨੇ। ਅਸੀਂ ਤਾਂ ਇਸ ਕਰਕੇ ਹੋਰ ਪਿੱਛੇ ਹਟਣ ਦੀ ਸੋਚ ਕੇ ਵੀ ਚਲੋ ਹੋਰ ਸਮਾਂ ਦੇ ਦਈਏ, ਹੋਰ ਦੇਖ ਲੈਂਦੇ ਹਾਂ। ਉਹਦੇ ਕਰਕੇ ਸਮਾਂ ਤਾਂ ਦੇਣਾ ਪੈਂਦਾ, ਕਿਉਂਕਿ ਜਨਤਾ ਦੀ ਆਵਾਜ਼ ਜਨਤਾ ਦੇ ਵਿੱਚ ਜਾਣੀ ਚਾਹੀਦੀ ਹੈ ਗੱਲ ਵੀ ਹਕੀਕੀ ਰੂਪ ਦੇ ਵਿੱਚ ਕਰਨ ਵੀ ਫਿਰ ਇਹ ਕੀ। ਅਸੀਂ ਤਾਂ ਹੋਰ ਪਿੱਛੇ ਹਟੇ ਹਾਂ।
ਪਰਸੋਂ ਦੀ ਘਟਨਾ ਕੀ ਨੁਕਸਾਨ ਝੱਲਣਾ ਪਿਆ ਸਾਰੀ ਜਥੇਬੰਦੀ ਨੂੰ, ਕੀ ਜਿਵੇਂ ਕਾਫੀ?
ਨੁਕਸਾਨ ਤਾਂ ਹੁਣ ਵਿਸ਼ੇਸ਼ ਤੁਹਾਡੇ ਸਾਹਮਣੇ ਹੀ ਆ, ਜੋ ਤੁਸੀਂ ਦੇਖਿਆ ਹੀ ਆ, ਕੋਈ ਬੁੜੀਆਂ ਦੀਆਂ ਗੁੱਤਾਂ ਪੱਟੀਆਂ ਗਈਆਂ, ਜੇਲ੍ਹਾਂ 'ਚ ਗਏ ਨੇ, ਬੰਦਿਆਂ ਦੇ ਡਾਂਗਾਂ ਵੱਜੀਆਂ, ਕਿਸੇ ਦਾ ਗਿੱਟਾ ਟੁੱਟ ਗਿਆ, ਇੱਕ ਬੰਦੇ ਦੀ ਅੱਖ 'ਤੇ ਵੀ ਨੁਕਸਾਨ ਹੋਇਆ। ਬਾਕੀ ਅਜੇ ਪੂਰੇ ਨੁਕਸਾਨ ਬਾਰੇ ਸਾਡਾ ਜਾਇਜ਼ਾ ਨਹੀਂ ਬਣਿਆ।
ਦੂਜਾ ਦੇਖੋ ਸਾਡੇ ਨਾਲ ਜੋ, ਇੱਕ ਮਿੰਟ ਜੀ, ਇੱਕ ਸਾਡੇ ਨਾਲ ਜਿੰਨਾ ਮਰਜ਼ੀ ਹੋ ਗਿਆ, ਗੱਡੀਆਂ ਦਾ ਕੀ ਕਸੂਰ ਹੈ?
ਜੇ ਸਰਕਾਰ ਇਸ ਤਰ੍ਹਾਂ ਫੇਰ ਕਰਦੀ।
ਮੋਗੇ ਵਾਲੇ ਲਿਆਏ, ਉਹਨਾਂ ਦੀਆਂ ਗੱਡੀਆਂ ਦੀਆਂ ਹਵਾ ਕੱਢੀਆਂ ਭੰਨੀ ਹੈ,
ਇਦੂ ਗਾਹਾਂ ਜੀ ਇੱਕ ਵੱਡਾ ਹਾਦਸਾ ਹੋਣਾ ਸੀ।
ਸੰਗਰੂਰ ਵੀ ਭੰਨਿਆ ਗੱਡੀ।
ਇੱਕ ਵਿਸ਼ੇਸ਼ ਗੱਲ ਤੁਹਾਨੂੰ ਧਿਆਨ 'ਚ ਲਿਆ ਦਈਏ, ਜਦੋਂ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਜਿਹੜੇ ਸਿਲੰਡਰਾਂ ਦੇ ਦੋ ਕੈਂਟਰ ਭਰੇ ਹੋਏ ਵਿੱਚ ਦਿੱਤੇ ਸੀ, ਜੇ ਭਲਾ ਸਿਲੰਡਰ ਫਟਣ ਲੱਗ ਜਾਂਦੇ ਕਿੱਡਾ ਵੱਡਾ ਨੁਕਸਾਨ ਹੋਣਾ ਸੀ।
ਜਮਾਂ ਉਹਦੇ ਨੇੜੇ ਡਿੱਗਿਆ ਕੇ।
ਉਹ ਵਿੱਚ ਫੜ ਕੇ ਸਿਲੰਡਰਾਂ ਦੀਆਂ ਗੱਡੀਆਂ, ਇਹ ਇਹ ਕਾਨੂੰਨ ਨੂੰ ਦਿਖਦਾ ਨਹੀਂਗਾ।
ਅਗਲਾ ਐਕਸ਼ਨ
ਹਾਂ, ਉਹਦੇ ਵਿੱਚ
ਹਾਂਜੀ, ਜਾਮ 'ਚ ਲੰਘਣ ਹੀ ਨਹੀਂ ਦਿੱਤੇ ਉਹ।
Ugrahan ਸਾਹਿਬ, ਅਗਲਾ ਅਗਲਾ ਐਕਸ਼ਨ ਇਸੇ ਤਰ੍ਹਾਂ ਜਿਹੜੀ ਨਾ ਸਰਕਾਰ ਮੰਨੀ, ਇਸੇ ਤਰ੍ਹਾਂ ਵੱਡਾ ਮੋਰਚਾ ਹੋਊਗਾ ਕੋਈ?
ਦਿਖਾਏ ਆ ਉਹਨਾਂ ਨੇ, ਪੱਤਰਕਾਰਾਂ ਨੇ ਦਿਖਾਏ ਆ।
ਦੇਖੋ, ਅਗਲਾ ਤਾਂ ਵਿਚਾਰ ਕੇ ਦੱਸਾਂਗੇ ਸ਼ੀਸ਼ਾ ਉਹ ਕਿਸ ਤਰ੍ਹਾਂ ਦਾ ਹੋਊਗਾ, ਕਿਵੇਂ ਕਰਾਂਗੇ।
ਚਲੋ ਤਾਂ ਮੌਕੇ ਤੇ ਵਿਚਾਰਾਂਗੇ, ਪਹਿਲਾਂ ਤਾਂ ਕਹਿਣ ਦਾ ਕੋਈ ਫਾਇਦਾ ਨਹੀਂ।
ਜੇ ਉਹ ਐਕਸ਼ਨ ਦੇਖ, ਜੇ ਕੋਈ ਹਾਲਤ ਨਾ ਬਣੀ ਫਿਰ ਐਕਸ਼ਨ ਤਾਂ ਕਰਨਾ ਹੀ ਪਊਗਾ, ਕਰਾਂਗੇ।
ਆ ਗਿਆ
ਜਿਹੜਾ ਪਰਸੋਂ ਲਾਠੀਚਾਰਜ ਹੋਇਆ ਕਿਸਾਨਾਂ ਦੇ ਉੱਤੇ, ਬਹੁਤ ਛੋਟੀ ਗੱਲ 'ਤੇ ਜਿੰਨੀ ਲਾਠੀਚਾਰਜ ਹੋਇਆ, ਜੇ ਐਂ ਸਮਝਦੇ ਆ ਵੀ ਪ੍ਰਸ਼ਾਸਨ ਅਤੇ ਸਰਕਾਰ ਦੀ ਮਿਲੀ ਭੁਗਤ ਕਰਕੇ ਹੋਇਆ ਇਹ, ਅਤੇ ਉਹ ਬਹੁਤ ਮੰਦਭਾਗਾ ਹੋਇਆ। ਅਸੀਂ ਨਹੀਂ ਇੱਥੇ ਤੱਕ ਜਾਣਾ ਚਾਹੁੰਦੇ ਸੀਗੇ, ਕਿਉਂਕਿ ਗੱਲ ਬਹੁਤ ਛੋਟੀ ਸੀ। ਦੋ ਕਿਸਾਨਾਂ ਦੀ ਰਿਹਾਈ ਦੀ ਗੱਲ ਸੀ, ਝੂਠੇ ਪਰਚੇ ਪਾਏ ਹੋਏ ਸੀਗੇ, ਕਿਸੇ ਹੋਰ ਕੇਸ 'ਚ ਪਾਏ ਸੀ ਅਤੇ ਪਾ ਕੇ ਉਹਨਾਂ ਨੇ ਜਿਉਂਦਾ ਵਾਲਾ ਕੇਸ ਅਸਲ 'ਚ ਸਾਨੂੰ ਐਂ ਲੱਗਿਆ ਵੀ ਬਸਿ- ਬਠਿੰਡਾ ਪ੍ਰਸ਼ਾਸਨ ਜਥੇਬੰਦੀ ਤੇ ਦੰਦੀਆਂ ਕਿਚਰਦਾ ਸੀ ਜਿਉਂਦ ਵਾਲੇ ਮਸਲੇ ਨੂੰ ਲੈ ਕੇ, ਉਹ ਗੁੱਸਾ ਖਾਰਜ ਕੀਤਾ ਉਹਨਾਂ ਨੇ ਆਪਦਾ, ਤੇ ਸਾਡੀ ਇਹ ਮਜਬੂਰੀ ਬਣੀ ਕਿ ਸਾਡੇ ਬੰਦਿਆਂ ਨੂੰ ਤੇ ਮਤਲਬ ਉਹਦੀ ਮਾਂ ਅਮਰੀ ਸ਼ਗਨਦੀਪ ਦੀ ਮਾਂ ਤੇ ਮ- ਮਰਨ ਤੇ ਸੰਸਕਾਰ ਵੇਲੇ ਤੱਕ ਵੀ ਮਤਲਬ ਉਹਨੂੰ ਨਾ ਛੁ- ਛੁੱਟੀ ਦੇਣਾ ਜਾਂ ਉਹਦੀ ਜ਼ਮਾਨਤ ਦੀ ਨਾ ਹੋਣ ਦੇ ਵਿੱਚ ਸਰਕਾਰੀ ਦਖਲ, ਸਿਆਸੀ ਦਖਲਅੰਦਾਜ਼ੀ ਹੋਣੀ, ਸਾਨੂੰ ਇਸ ਗੱਲ ਦੀ ਤਕਲੀਫ ਹੋਈ, ਜਿਹਦੇ ਕਰਕੇ ਸਾਡਾ ਸਾਡੇ 'ਚ ਰੋਸ ਉੱਠਿਆ। ਅਸੀਂ ਆਪਦੇ ਰੋਸ ਪ੍ਰਦਰਸ਼ਨ ਵਾਸਤੇ ਸਾਡਾ ਮਿੱਥਿਆ ਟੀਚਾ ਅਸੀਂ ਜਾ ਕਿੱਥੇ ਰਹੇ ਸੀ? ਅਸੀਂ ਸਿਰਫ ਪੁੱਛੋ ਜਾ ਰਹੇ ਸੀ। ਬਾਈ ਤੇਈ ਕਿਲੋਮੀਟਰ ਡੀਸੀ ਦਫ਼ਤਰ ਤੋਂ ਪਿੱਛੇ ਜਾ ਕੇ ਅਸੀਂ ਇਕੱਠੇ ਹੋਣਾ ਸੀ ਤੇ ਉਹਦੇ ਵਿੱਚ ਸਾਡੀ ਬਕਾਇਦਾ ਗੱਲ ਹੋ ਕੇ ਅ, ਪੰਜ ਤਰੀਕ ਨੂੰ ਸ਼ਾਮ ਨੂੰ ਨੌ ਵਜੇ ਬਕਾਇਦਾ ਗੱਲ ਹੋ ਕੇ ਅਸੀਂ ਇਹ ਤੈਅ ਹੋਇਆ ਵੀ ਅਸੀਂ ਭੁੱਚੋ ਮੰਡੀ ਇਕੱਠੇ ਹੋਵਾਂਗੇ ਤੇ ਸਾਡੀ ਕਮੇਟੀ ਤੁਹਾਡੇ ਨਾਲ ਗੱਲਬਾਤ ਕਰੂਗੀ।
ਸਮਝੌਤੇ ਵੀ ਦੱਸ।
ਜੇ ਗੱਲਬਾਤ ਟੁੱਟ ਗਈ ਫਿਰ ਅਸੀਂ ਦੇਖਾਂਗੇ ਕੀ ਕਰਨਾ, ਤੁਸੀਂ ਦੇਖੋ ਕੀ ਕਰਨਾ। ਇਹ ਤੇ ਤੈਅ ਹੋਇਆ ਸੀ।